ਅੰਮ੍ਰਿਤਸਰ ਕਾਂਗਰਸ ਪਾਰਟੀ ਦੇ ਮੇਅਰ ਬਣਨ ਦੇ ਲਈ ਅਹਿਮ ਬੈਠਕ, ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੈ। ਕਾਂਗਰਸ ਪਾਰਟੀ ਦੇ ਹਾਈਕਮਾਨ ਨੂੰ ਸਾਰੇ ਅਧਿਕਾਰ ਦੇ ਦਿੱਤੇ ਗਏ, ਜੋ ਫੈਸਲਾ ਕਰਨਗੇ ਸਾਰੇ ਵਰਕਰ ਮੰਨਣਗੇ।
ਲੇਕਿਨ ਆਪ ਕਹਿ ਰਹੀ ਹੈ, ਕਹਿੰਦੇ ਕਿ ਅਸੀਂ ਆਪਣਾ ਮੇਅਰ ਬਣਾਵਾਂਗੇ।
ਉਹ ਯਾਰ, ਉਹਨਾਂ ਨੇ ਕਿਹੜਾ ਮੇਅਰ ਬਣਾਉਣਾ ਹੀ, ਗੱਲ ਸੁਣ ਲੈ।
ਮੁੰਗੇਰੀ ਲਾਲ ਕੇ
ਇਹ ਮੰਗੇਰੀ ਲਾਲ ਦੇ ਸੁਪਨੇ ਆ, ਪੱਲੇ ਨਾ ਸੇਰ ਆਟਾ ਤੇ ਹੀ ਨਿਕਲਿਆ ਸੰਘ ਬਾਟਾ। ਪੱਲੇ ਉਹਨਾਂ ਦੇ ਕੁਝ ਹੈ ਨਹੀਂ, ਮੇਅਰ ਕਾਹਦਾ ਬਣਾਉਣਾ ਆ? ਇੱਥੇ ਦੇਖ, ਮੇਅਰ ਬਣਨਾ ਹੀ।
ਨਾਮ ਕੋਈ ਰੱਖਿਆ ਗਿਆ ਤੁਹਾਡਾ?
ਮੇਅਰ ਬਣੇਗਾ ਕਾਂਗਰਸ ਪਾਰਟੀ।
ਉਹ ਤਾਂ ਬਣੇਗਾ ਜੀ।
ਕਾਂਗਰਸ ਪਾਰਟੀ ਨਾ ਰੱਖਾਂਗੇ।
ਅੱਛਾ ਜੀ, ਤੋਂ ਕੀ ਕੀ ਸਮਝਦੇ, ਕਿੰਨੀ ਕੁ ਡਿਵੈਲਪ
ਕਾਂਗਰਸ ਪਾਰਟੀ ਨਾ ਰੱਖਾਂਗੇ। ਹੈ ਕਿ ਬੜੀ ਜਲਦੀ ਫੈਸਲਾ ਕਰਾਂਗੇ ਔਰ ਕਾਂਗਰਸ ਦਾ ਮੇਅਰ ਬਣ।